ਆਹ ਦੇਖੋ ਬਾਈ ਜੀ ਜਵਾਰ, ਲਗਭਗ ਬਾਰਾਂ ਤੇਰਾਂ ਫੁੱਟ ਕੱਦ ਹੈ ਜਵਾਰ ਦਾ, ਦੇਖ ਸਕਦੇ ਹੋ ਜੀ। ਤੇ ਆਪਦੇ ਕੱਦ ਦੇ ਹਿਸਾਬ ਨਾਲ ਹੀ ਜਵਾਰ ਹੈ ਜਿਹੜੀ ਥੱਲੇ ਡਿੱਗ ਪਈ ਹੈ। ਦੇਖ ਲਓ ਟਾਂਡੇ ਕਿੱਡੇ ਕਿੱਡੇ ਹੈ ਜਵਾਰ ਦੇ ਥੱਲੇ ਤੋਂ ਲਾ ਕੇ। ਤੇ ਬੱਚੇ ਲਾਲ ਜਿਹੜਾ ਹੈਗਾ ਆਪਣਾ ਜਵਾਰ ਵੱਢੀ ਜਾਂਦਾ ਤੇ ਗੱਡੀ 'ਚ ਲੱਦੀ ਜਾਂਦਾ। ਤੇ ਆਪਾਂ ਇਹਦੇ ਨਾਲ ਗੱਲ ਕਰਾਉਣੇ ਆ ਤੁਹਾਡੀ। ਹੋਰ ਬੱਚੇ ਲਾਲ?
ठीक है जी। आ देखो जी ज्वार कहे जा है, देखो। हाँ, क्या करे, हाँ, बढ़ते हैं इधर तो बिंजी होता उधर।
ਠੀਕ ਹੈ।
और
ਵੱਢਣੀ ਔਖੀ ਹੋਈ ਖੜੀ ਹੈ,
बहुत औखी है बादल।
ਮੁੜਕਾ ਵਿਚਾਰੇ ਦਾ ਦੇਖ ਸਕਦੇ ਹੋ ਬਈ ਕਿੰਨਾ ਚੋਈ ਜਾਂਦਾ, ਨਾਲੇ ਇੰਨੀ ਹਵਾ ਚੱਲੀ ਜਾਂਦੀ ਹੈ ਤਾਂ ਵੀ ਇਹੋ ਜਿਹੀ ਜਵਾਰ ਵੱਢਣੀ ਬਹੁਤ ਔਖੀ ਹੈ।
हम्म,
ਤੇ ਆਪਦੇ ਜਿਹੜੇ ਕੱਦ ਦੇ ਹਿਸਾਬ ਨਾਲ ਹੀ ਜਵਾਰ ਹੈ, ਟੇਢੀ ਹੋ ਗਈ ਕਿ ਨਹੀਂ ਬੱਚੇ ਲਾਲ?
और हाँ, देख लो कितने तेजी हो गया।
ਹੈਂ, ਤੇ ਟੇਢੀ ਹੋ ਕੇ ਥੱਲੋਂ ਥੱਲੋਂ ਜਿਹੜੀ ਹੈਗੀ ਦੋ ਦੋ ਤਿੰਨ ਤਿੰਨ ਫੁੱਟ ਆ ਜਿਹੜੀ ਗਲ ਗਈ ਹੈ ਜਵਾਰ। ਦਾਤੀ ਵੀ ਦਿਖਾ ਦੇ, ਦਾਤੀ ਦਾ ਕੀ ਹਾਲਾਤ ਕਰਤੇ ਜਵਾਰ ਨੇ,
हाँ, देख लो जी दत्ती का, देखो सारे डंडा तोड़ता दत्ती का, देख रहे इतने कर रही है।
ਐਡੀ ਕਰੜੀ ਹੋ ਗਈ। ਦੇਖੋ ਬਾਈ ਜੀ, ਆਪਾਂ ਬੀਜੀ ਸੀਗੀ ਵੇਚਣ ਵਾਸਤੇ ਇਹ ਜਵਾਰ, ਇੱਕ ਕਿੱਲੇ ਤੋਂ ਉੱਤੇ ਹੀ ਸੀਗਾ ਥਾਂ, ਤੇ ਰੇਟ ਨਾ ਆਉਣ ਕਰਕੇ ਜਿਹੜਾ ਹੈਗਾ ਜਵਾਰ ਤੋਂ ਬਹੁਤ ਔਖਾ ਖਹਿੜਾ ਛਡਾਇਆ। ਆ ਪੂਰੀ ਇਹਦੇ ਵਿੱਚ ਜਵਾਰ ਸੀਗੀ ਇਸ ਵਾਹਣ ਦੇ ਵਿੱਚ, ਰੇਟ ਮਿਲਿਆ ਨਹੀਂ ਗਾ, ਇਸ ਕਰਕੇ ਮੰਡੀ ਦੇ ਵਿੱਚ ਜਿਹੜਾ ਹੈਗਾ ਲੇਬਰ ਦਾ ਖਰਚਾ ਹੀ ਪੂਰਾ ਨਹੀਂ ਆਉਂਦਾ ਸੀਗਾ। ਤੇ ਆਪਾਂ ਜਿਹੜੀ ਅੱਧ ਤੇ ਜਵਾਰ ਵਢਾਤੀ ਸੀਗੀ ਇੱਕ ਬੰਦੇ ਨੂੰ, ਤੇ ਉਹਦੇ ਵਿੱਚੋਂ ਵੀ ਜਿਹੜਾ ਹੈਗਾ ਦੋ ਕਨਾਲਾਂ ਥਾਂ ਬਚ ਗਿਆ ਸੀਗਾ। ਤੇ ਇਹਦੇ ਤੋਂ ਵੀ ਬਹੁਤ ਔਖਾ ਜਿਹੜਾ ਹੈਗਾ ਖਹਿੜਾ ਛਡਾਉਣਾ ਔਖਾ ਹੋਇਆ ਖੜਾ ਹੈ। ਬੱਚੇ ਲੈ,
हाँ,
ਜਿਹੜੀਆਂ ਦੋ ਕਨਾਲਾਂ ਰੱਖੀਆਂ ਸੀ ਇਹਨਾਂ ਤੋਂ ਖਹਿੜਾ ਛਡਾਉਣਾ ਔਖਾ ਹੋਇਆ ਖੜਾ ਹੈ।
और की।
ਹੈਂ,
हाँ, देखो जी, देख लो
ਵੱਜਦੀ ਹੋਰ ਆ ਇਹ, ਵੱਢਦੇ ਟਾਈਮ ਹੱਥ ਤੇ ਵੀ ਵੱਜ ਗਈ ਇਹਦੇ ਬੰਦੇ ਦੇ। ਹੁਣ ਵੀ ਦਿਖਾਈ ਕਿੱਥੇ ਸੱਟੀ ਸੱਟ ਵੱਜੀ ਤੇਰੇ ਆਵੇ,
देख लो देख लो देख लो देख लो जी, खून कितना गिरा। हम्म, क्या करा। हाँ?
ਪੂਰੀ ਕਰੜੀ ਹੋਈ ਪਈ ਹੈ ਬਾਈ ਗੰਨਿਆਂ ਵਾਂਗੂ। ਇਹ ਹੈ ਕਿਸਾਨੀ ਜੀਵਨ, ਕਿਸਾਨਾਂ ਦੀਆਂ ਗੱਲਾਂ ਬਾਤਾਂ ਤੇ ਖੇਤਾਂ ਦੇ ਹਾਲਾਤ ਤੇ ਜ਼ਿਮੀਂਦਾਰੇ ਦੇ ਹਾਲਾਤ। ਵੀਡੀਓ ਕਰਦੇ ਸਾਡੀ ਸ਼ੇਅਰ, ਤੇ ਇੱਕ ਯਾਦਦਾਸ਼ਤ ਦੇ ਤੌਰ ਤੇ ਆਪਾਂ ਵੀਡੀਓ ਬਣਾ ਲਈ। ਅੱਜ ਹੈਗੀ ਹੈ ਕੀ ਤਰੀਕ ਹੈ? ਇਕੱਤੀ ਅੱਜ। ਹਾਂ, ਤੀਹ ਜਾਂ ਇਕੱਤੀ ਹੋਊਗੀ, ਤੀਹ ਹੈ, ਤੀਹ ਤਰੀਕ ਤੇ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ ਦਾ ਦਿਨ ਹੈ।
ਠੀਕ ਹੈ।
ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।